ਲਓ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਬਾਈ ਜੀ, ਇੱਕ ਹੋਰ ਸੰਸੇ ਦੀ ਗੱਲ ਬਣ ਗਈ। ਆਪਣੇ ਘਰੇ ਸੱਪ ਦੀ ਲੀਹ ਵੇਖ ਲਈ ਜਵਾਕਾਂ ਨੇ ਤੇ ਜਵਾਕ ਡਰੇ ਗਏ। ਆ ਜਾਂਦੀ ਬਾਈ ਓਏ, ਇੱਥੋਂ ਤੀਕਰ ਆ, ਇੱਥੇ ਆ ਤੇ ਇੱਥੇ ਆ, ਇੰਨੀ ਲੀਹ ਆ, ਇਦੂੰ ਗਾਂਹ ਕਿਤੇ ਨਹੀਂ। ਇਹ ਰੱਬ ਜਾਣਦਾ ਹੁਣ ਸੱਪ ਦੀ ਆ ਕਿ ਕਾਹਦੀ ਆ, ਚੂਹੇ ਖਾਣੀ ਆ ਕਿ ਸੱਪ ਆ।
ਮੂੰਹ ਉਹਦਾ ਉੱਥੇ ਸੀ।
ਇੱਧਰ ਹੀ ਲੰਘ ਲੁੰਘ ਗਿਆ ਕਿਤੇ।
ਆਹ ਮੂੰਹ ਦਾ ਨਿਸ਼ਾਨ ਵੀ ਆ।
ਲਓ ਬਾਈ, ਜਵਾਕਾਂ ਦੇ ਸੱਪ ਆ ਗਿਆ ਆਪਣੇ ਕਬੂਤਰਾਂ 'ਚ ਨਾ ਜਾ ਵੜੇ। ਚਲੋ ਜੋ ਪਰਮਾਤਮਾ ਨੂੰ ਮਨਜ਼ੂਰ ਫਿਰ ਦੇਖੀ ਜਾਊ ਬਾਈ, ਫਿਰ ਵਾਹਿਗੁਰੂ ਮਿਹਰ ਕਰੂ। ਲਓ ਬਾਈ ਜੀ, ਇੱਕ ਨਾ ਮੇਰਾ ਵੀਰ ਬਣੇ ਯਾਰ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੇਖ ਲਿਆ ਕਰੋ ਯਾਰ ਗਰੀਬਾਂ ਦੇ ਵਲੌਗ ਵੀ। ਲਓ ਬਾਈ, ਟੋਕਰੀਆਂ ਟੋਕਰੀਆਂ ਲਾ ਦੇਣਾ ਤੇ ਨਜ਼ਾਰਾ ਬਣ ਗਿਆ। ਤੇ ਮੈਨੂੰ ਲੱਗਦਾ ਇੱਕ ਕਬੂਤਰ ਨੇ ਬਾਈ ਥੱਲੇ ਲਾ ਤੇ ਆਂਡੇ ਆ ਰੱਖੀ ਬੈਠੀ, ਤੇ ਵੀਣੇ ਦੂਜਾ ਅੰਡਾ, ਇੱਕ ਅੰਡਾ ਪਿਆ, ਪਤਾ ਨਹੀਂ ਕਿਵੇਂ ਕਾਹਦਾ ਇਹ। ਥੱਲੇ ਬਹੁਤ ਗਲਤ ਹੋ ਗਿਆ ਕੰਮ, ਥੱਲੇ ਲਾ ਤੇ ਜਿਹੜੇ। ਤੇ ਟੋਕਰੀਆਂ ਟੂਕਰੀਆਂ ਲਾਈਆਂ ਸੀਗੀਆਂ ਥੱਲੇ, ਬਸ ਉਹ ਟੋਕਰੀਆਂ ਦਾ ਆਲ੍ਹਣਾ ਬਣਾਉਣ ਲੱਗੀ ਪਈ ਤੇ ਇੱਕ ਕਬੂਤਰ ਉਹ ਬਣਾਈ ਜਾਂਦਾ। ਵੇਹਨੇ ਕੀ ਬਣਦਾ। ਲੋ ਬਾਈ ਓਏ, ਅੱਜ ਨਿਕਲੇ ਬਾਹਰ, ਕਬੂਤਰ ਤਾਂ ਛੱਡੇ ਸੀਗੇ ਪਰ ਬਾਈ ਟਾਈਮ ਨਾਲ ਗਏ, 1:30 ਵਜੇ ਬਹਿ ਗਏ। ਤੇ ਆਪਾਂ ਚੱਲੇ ਆ ਬਾਈ ਜੀ, ਸਬਜ਼ੀ ਲੈਣ ਆਏ ਆ ਰਿੰਕੂ ਐਂਡ ਕੰਪਨੀ ਕੋਲੇ, ਲੈਨੇ ਸਬਜ਼ੀ, ਫਿਰ ਮਿਲਦੇ ਆ। ਲਓ ਬਾਈ ਜੀ, ਲਓ ਬਾਈ ਮਿੱਤਰੋ, ਆਪਾਂ ਤੁਹਾਨੂੰ ਦਿਖਾ ਦਈਏ ਬੱਚਿਆਂ ਵਾਲੇ ਕਬੂਤਰ। ਬਾਈ ਇੱਕ ਨੇ ਤਾਂ ਅੰਡਾ ਹੀ ਤੋੜ ਤੇ ਇੱਕ ਨੇ ਤਾਂ, ਤੇ ਉਹ ਜੋੜੀ ਅੰਦਰ ਛੱਡਤੀ। ਉਹ ਸਾਹਮਣੇ ਬੱਚੇ ਕੱਢੀ ਬੈਠੇ ਆ, ਇਹਦੇ ਥੱਲੇ ਆ ਵੀ ਆਂਡਾ ਪਿਆ ਇੱਕ, ਇਹਦਾ ਬੱਚਾ ਮਰ ਗਿਆ ਸ਼ਾਇਦ, ਅੱਜ ਸਵੇਰ ਕੱਢ ਲਿਆ ਕੱਢ ਲਿਆ, ਨਹੀਂ ਫਿਰ ਆਂਡਾ ਖਰਾਬ ਆ। ਤੇ
ਠੋਕਰ ਤਾਂ ਵੱਜੀ ਆ ਦੂਰੋਂ ਵੇਖ।
ਬਾਈ ਜੀ, ਹੋਰ ਆਪਾਂ ਅੱਜ ਕੋਈ ਖਾਸ ਵਲੌਗ ਨਹੀਂ ਬਣਾਇਆ ਹੈਗਾ।
ਲਓ ਬਈ ਮਿੱਤਰੋ, ਸਟਾਰਟਰ ਦਾ ਮੋਟਰ ਕੇਰਾਂ ਲੋਡ ਤਾਂ ਕਰਾਤੀ, ਲਾਈਟ ਹੈ ਨਹੀਂ, ਲਾਈਟ ਆਈ ਤੋਂ ਪਤਾ ਲੱਗੂਗਾ ਕਿਵੇਂ ਕੀ ਹਿਸਾਬ ਕਿਤਾਬ ਆ। ਤੇ ਸਟਾਰਟਰ ਦਾ ਕੇਰਾਂ ਕੰਮ ਕੀਤਾ, ਗਾਂਹ ਵੇਖੋ ਕੀ ਬਣਦਾ। ਸਟਾਰਟਰ ਜੇ ਤਾਂ ਨੁਕਸ ਹੋਇਆ ਤਾਂ ਕੋਈ ਕਹਿੰਦਾ ਵੀ ਬਦਲ ਜੂਗਾ ਜਾਂ ਨਵਾਂ ਲਿਆਉਣਾ ਪਊਗਾ। ਤੇ ਪਹਿਲਵਾਨ ਹੋਰੇ ਇੱਧਰ ਬੱਕਰੀਆਂ ਚਾਰਦਾ ਫਿਰਦਾ, ਬੱਚੇ ਜਾਲ 'ਚ ਪਾਈ ਪਾਈ ਨਹੀਂ ਅੱਜ, ਇਹਦੇ 'ਚ ਉਲਝ ਗਏ। ਜੇ ਲਾਈਟ ਆ ਗਈ ਤਾਂ ਚੈੱਕ ਕਰਾਂਗੇ ਇਹਨੂੰ ਵੀ ਕਿਵੇਂ ਆ। ਰਾਤ ਨੂੰ ਕੀ ਆ, ਮਾੜੀ ਮੋਟੀ ਛੱਡਾਂ। ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ? ਲਓ ਜੀ ਬਾਈ, ਕੱਲ ਵਲੌਗ ਨਹੀਂ ਹੋਇਆ ਸੀ ਆਪਣਾ ਪੂਰਾ, ਤੇ ਤਾਂ ਕਰਕੇ ਅੱਜ ਆਪਾਂ ਚੱਲੇ ਆਂ ਜੀ ਕਬੂਤਰਾਂ ਦਾ ਇਕੱਠ, ਕਬੂਤਰਾਂ ਵਾਲਿਆਂ ਦਾ ਜਿਹੜਾ ਇਕੱਠ ਆ ਉੱਥੇ। ਤੇ ਬਾਕੀ ਓਕੇ ਦੀ ਰਿਪੋਰਟ ਆ। ਬੋਹੜ ਨਮਾਈ ਜਾਂਦਾ ਪਸ਼ੂ, ਬੋਹੜ ਨੂੰ ਫਿਰ ਅੱਜ ਸੱਦਿਆ ਮੈਂ। ਮੈਂ ਕਿਹਾ ਯਾਰ ਮੈਨੂੰ ਹੱਥ ਨੂੰ ਹੋਇਆ ਨਾ ਪੱਠੇ ਪੁੱਠਿਆਂ ਦਾ ਔਖਾ ਹੋ ਜਾਊਗਾ, ਤੇ ਨਾਲੇ ਮੋਟਰ ਜੀ ਥੋੜੀ ਲੋਡ ਕਰਾ ਕੇ ਚਲਾਉਣੀ ਹੈ। ਬਾਈ ਚਾਰ ਜਾਣੇ ਮੂਹਰੇ ਜਾਂਦੇ, ਚਾਰ ਪੰਜ ਮੋਟਰਸਾਈਕਲ ਆ, ਹੋ ਜਾਂਦੀ ਜਨਸੰਖਿਆ। ਕਬੂਤਰਾਂ ਦੀ ਪਾਰਟੀ ਤਕੜੀ ਆ। ਲਓ ਬਾਈ ਮਿੱਤਰੋ, ਆ ਬੈਠੀ ਆ ਸਾਡੀ ਗੁੜੀ ਦੀ ਪਾਰਟੀ ਸਾਰੀ A to Z ਬੱਸ ਦੇ ਉੱਤੇ। ਸਾਰੇ ਸਭ ਤੋਂ ਜ਼ਿਆਦਾ ਬੰਦੇ ਸਾਡੇ ਗੁੜੀ ਦੇ ਆ। ਹਾਂ, ਤੇ ਦਰਖਤ ਬਹੁਤ ਤੰਗ ਕਰੀ ਜਾਂਦੇ ਆ, ਬੱਸ ਦੇ ਉੱਤੇ ਬੈਠੇ ਆ, ਆਹ ਰੂੜੀ ਤੇ ਬੈਠੇ ਆ। ਸੰਗਤ ਬਹੁਤ ਜ਼ਿਆਦੇ ਆ। ਆਹ ਰੂੜੀ ਕਪੂਰੇ ਵਾਲੇ ਆ, ਪਰ ਬੱਸ ਤੇ ਹੈ ਮੰਦੇ ਹਾਲ ਹੀ, ਡਾਹਣੀਆਂ ਬਹੁਤ ਵੱਜਦੀਆਂ ਤੇ ਤਾਂ ਹੀ ਉਹ ਮੂਹਰੇ ਭਾਈ ਉਹ ਮੂਹਰੋਂ ਦੱਸ ਦਿੰਦੇ ਆ ਬਈ ਡਾਹਣੀ ਆ ਰਹੀ ਹੈ। ਇਹ ਪਹੁੰਚ ਤਾਂ ਗਏ ਪਰ ਰੇੜਾ ਮੂਧਾ ਹੋ ਗਿਆ ਸੀ, ਰੇੜਾ ਹੋ ਗਿਆ ਮੂਧਾ। ਪਹੁੰਚ ਗਏ ਪਿੰਡ ਮੁੱਲਾਪੁਰ।
ਉਹ ਬਚ ਗਿਆ ਘੋੜਾ।
ਕੀ ਹੋਇਆ? ਘੋੜਾ ਬਲਦੇ ਆਈ, ਬਚ ਗਿਆ ਘੋੜਾ।
ਬੜੇ ਡਰ ਮਗਰ।
ਲੋ ਬਈ, ਆਪਾਂ ਆਏ ਆ ਲੁਧਿਆਣੇ ਜ਼ਿਲ੍ਹੇ ਦੇ ਪਿੰਡ, ਜਿੱਥੇ ਭਗਵੰਤ ਮਾਨ ਦੀ ਰੈਲੀ ਆ ਤੇ ਸਾਰੇ ਭਰਾ ਕਬੂਤਰਾਂ ਵਾਲੇ ਆ ਜਿਹੜੇ ਜਾਂਦੇ ਆ, ਆ ਜਿਹੜੇ
ਤੇ ਮੱਥਾ ਟੇਕਿਆ ਕੋਈ ਨਹੀਂ ਰਸ ਕੰਡੀ ਦੇ ਤੇ ਉਹ ਉੱਥੋਂ ਚੱਲੇ ਆ।
ਲਓ ਬਾਈ ਓਏ, ਮੋਰ ਫਿਰਦੇ ਆ ਵਾਧੂ ਇੱਥੇ। ਤੇ ਆ ਵੇਖੋ ਜਗ੍ਹਾ, ਵੇਖੋ ਕਿੱਡੀ ਘੈਂਟ ਜਗ੍ਹਾ। ਤੇ ਮੋਰ ਵਾਧੂ ਬੈਠੇ ਆ ਬੋਰਡ ਤੇ, ਚਾਰ ਤਿੰਨ ਚਾਰ ਬੈਠੇ ਆ। ਤੇ ਆਹ ਆਪਣਾ ਗਰੁੱਪ ਖੜਾ ਸਾਰਾ, ਰੋਟੀ ਪਾਣੀ ਇਹਨਾਂ ਨੂੰ ਤੰਗ ਆ। ਤੇ ਮੋਰ ਵਾਧੂ ਇੱਥੇ, ਜਿਹੜੀ ਗੱਲ ਆ, ਮੋਰ ਤਾਂ ਬਹੁਤ ਜ਼ਿਆਦੇ ਆ।
ਆ ਤਾਂ ਯਾਰ ਵੀਡੀਓ ਬਣਾਉਣ ਵਾਲੀ ਹੈ।
ਬਣਾ ਲਈ। ਲਓ ਬਾਈ ਜੀ, ਪਹੁੰਚਣ ਵਾਲੇ ਆ ਮੋਗੇ ਤੇ ਚਾਹ ਚੂ ਪੀਣ ਲੱਗੇ ਸੀਗੇ, ਚਾਹ ਪੀਣ ਕਰਕੇ ਰੁਕੇ ਸੀ। ਤੇ ਆਹ ਖੜੇ ਆ ਕੁਝ ਬੰਦੇ ਆਪਣੇ, ਆਹ ਬੈਠੇ ਬੰਦੇ, ਚਾਹ ਪਾਣੀ ਪੀਣ ਦੀ ਬਾਬਤ ਰੁਕੇ ਸੀ ਸਾਰੇ ਬੰਦੇ। ਤੇ
ਭਾਈ ਉੱਥੇ ਦੱਸ ਦਿਓ ਜਿਹੜਾ ਕੁਝ ਵੀ ਲੈ ਭਾਈ। ਖਾ ਦਿਓ।
ਨਜ਼ਾਰਾ ਆ ਗਿਆ ਭਾਈ, ਗਏ ਸੀ ਵਿਰਾਸਤੀ ਖੇਡਾਂ ਦੀ ਬਾਬਤ, CM ਸਾਹਿਬ ਅੱਜ ਆਏ ਸੀਗੇ। ਉਹ ਖੜੀ ਬੱਸ, ਉਹ ਬੱਸ ਤੇ ਵੇਖੋ ਰੂੜੀ ਆ। ਭਾਈ ਉਹ ਇਹ ਵਰਗੀ ਵਾਪਸੀ ਤੇ ਆ ਗਏ ਕੋਟਕਪੂਰੇ ਸ਼ਹਿਰ। ਆ ਵੇਖੋ ਜਨਸੰਖਿਆ ਇੱਧਰ ਬੈਠੀ ਆ ਕੁਛ, ਆ ਮਗਰ ਵੀ ਬੈਠੇ ਆ ਮੁੰਡੇ। ਇਹ ਰੂੜੀ ਕਪੂਰੇ ਵਾਲੇ ਆ, ਇੱਧਰ ਪਿੰਡ ਵਾਲੇ ਬੈਠੇ ਆ। ਲਓ ਬਾਈ, ਤੜਕੇ ਸੀਗਾ ਕੋਟਕਪੂਰਾ ਸੁਖਪੂਰਾ ਤੇ ਹੁਣ ਪਾਈ ਗਿਆ ਮੀਂਹ।
ਹਾਂਜੀ ਹਾਂਜੀ, ਬਲੌਕ ਵਾਲਿਓ
ਸਤਿ ਸ੍ਰੀ ਅਕਾਲ ਜੀ। ਲਓ ਬਾਈ, ਵਾਕਈ ਮੀਂਹ ਸੀਗਾ ਇੱਥੇ,
ਮੀਂਹ ਬਹੁਤ ਜ਼ਿਆਦਾ ਸੀਗਾ ਜੀ।
ਮੀਂਹ ਵਾਹਵਾ ਸੀ। ਤੇ
ਇੱਕ ਨਾ ਇੱਕ ਢਿੱਲਾ ਪੈ ਗਿਆ ਤੜਕੇ ਵਿੱਚ ਮੈਚ ਸੀਗਾ, ਉਹ ਸਾਡੇ ਆਲੇ ਇਧਰੋਂ ਅੱਜ ਸਾਰੇ।
ਇਹਨੂੰ ਤਾਂ ਕਿਹਾ ਹੀ ਕੁਛ ਨਹੀਂ ਯਾਰ।
ਸਾਡੇ ਘਰਾਂ ਦੇ ਨਾ ਮੇਰੇ
ਲਓ ਬਾਈ ਮਿੱਤਰੋ, ਪਿੰਡ ਆਸਾ ਬੁੱਟਰ ਪਹੁੰਚ ਗਏ ਆ ਤੇ ਹੁਣ ਜਿਹੜੇ ਉਤਲੇ ਬੰਦੇ ਆ ਸਾਰੇ ਸ਼ਿਫਟ ਕਰ ਰਹੇ ਆ ਥੱਲੇ, ਤੇ ਜਿਹੜੇ ਆਪਣੇ ਬੰਦੇ ਆ ਉਹ ਤਾਂਹ ਵਾਲੇ ਆ ਸਾਰੇ। ਆ ਭਰਾ ਰੂੜੀ ਕਪੂਰੇ ਤੋਂ ਆ, ਉਹ ਸਾਰੇ ਕੁਝ ਬੰਦੇ ਉਹਦੇ ਚ ਆਪਣੇ ਤੇ ਕੁਝ ਰੂੜੀ ਦੇ ਆ। ਲਖਵਿੰਦਰ ਸਿੰਘ ਲੱਖੀ। ਲਓ ਬਾਈ ਵੇਖ ਲਓ, ਬੱਸ ਭਰੀ ਸੀ, ਜਮਾਂ ਫੁੱਲ ਸੀਗੀ। ਆ ਚੱਕੋ ਯਾਰ ਇਹਨੂੰ, ਖੁੱਡਿਆਂ ਮੂਹਰੇ ਲਾਵਾਂਗੇ।
ਕੁੜੀ ਦੇ ਖੜਾ
ਖੁੱਡੇ ਮੂਹਰੇ ਲਾ ਦੇ।
ਖੁੱਡੇ ਮੂਹਰੇ ਕੀ, ਆਪਾਂ ਪਿੰਡ 'ਚ ਹੀ ਨਾ ਆਵਾਂਗੇ।
ਤੇ ਲਓ ਬਾਈ ਜੀ, ਪਹੁੰਚ ਗਏ ਪਿੰਡ। ਹੁਣ ਮੋਟਰਸਾਈਕਲ ਲਿਆਓ ਚੱਕ ਕੇ ਤੇ ਚੱਲੀਏ।
ਹਾਂਜੀ, ਆਹ ਸਾਡੀਆਂ ਵਿਰਾਸਤੀ ਖੇਡਾਂ ਜੀ।
ਆ ਸਾਡੀਆਂ ਵਿਰਾਸਤੀ ਖੇਡ। ਖੜ ਜਾ, ਫੋਟੋ ਖਿੱਚਣੀ ਆਪਾਂ।